ਕਬੱਡੀ ਖੇਡ ਮੈਦਾਨ ਦੇ ਵਿੱਚ ਤੇਜੀ ਕੈਂਡ ਵਾਲੇ ਦੀ ਪੈ ਗਈ ਬਾਈ।
ਆਓ ਤੇਜੀ ਕੈਂਡ ਵਾਲੇ ਦੀ ਕਬੱਡੀ ਪੈ ਰਹੀ ਹੈ। ਸ਼ੀਲੂ, ਸ਼ੀਲੂ, ਸ਼ੀਲੂ ਤੇ ਤੇਜੀ ਕੈਂਡ ਮੇਰੇ ਮਿੱਤਰੋ, ਸਿੰਘ ਫਸ ਗਏ ਆ, ਲੱਗ ਗਿਆ ਜ਼ੋਰ। ਲੰਡੇਕੇ ਚ ਸ਼ੀਲੂ ਸ਼ੀਲੂ, ਲੰਡੇਕੇ ਚ ਸ਼ੀਲੂ ਸ਼ੀਲੂ, ਲੰਡੇਕੇ ਚ ਸ਼ੀਲੂ ਸ਼ੀਲੂ। ਐਨ ਸਵਾਦ ਵੱਜਿਆ ਪਿਆ ਹੈ। ਰਮਨ ਸਿੱਧੂ USA, ਜਿਨ੍ਹਾਂ ਦੀ
ਹੱਥਰੀ ਲੱਗ ਜਾਂਦੀ ਐ, ਟੈਨਸ਼ਨਾਂ ਵੱਧ ਜਾਂਦੀਆਂ। 5 ਲੱਖ ਪਹਿਲਾ ਪ੍ਰਾਈਜ਼ ਐ। ਕਾਕੇ ਬਾਈ ਲਾਵੇ ਫਿਕਰ MC ਸਾਹਿਬ, ਇੱਥੋਂ ਤੇ ਕੁਝ ਨਹੀਂ ਹੋਣਾ।
ਐਦੋਂ ਪਰੇ ਵਨ ਮੈਨ ਆਰਮੀ ਕਹਿੰਦੇ ਆਰਮੀ ਮੇਰੇ ਮਿੱਤਰੋ। ਤਰਸੇਮ ਮਾਲਾ ਕਹਿੰਦਾ ਹੈ, ਪਤਾ ਨਹੀਂ ਇਹਦੇ ਸਰੀਰ ਦੇ ਵਿੱਚ ਮੇਜਰ ਬਾਈ ਕਿਹੜਾ ਬਰੂਦ ਭਰਿਆ, ਇਹ ਨਹੀਂ ਥੱਕਦਾ।
ਅੰਕ ਆਓ ਜੋੜ ਗਿਆ ਹੈ। ਅਗਲੀ ਕਬੱਡੀ ਭੂਰੀ, ਇਹ ਛੰਨਾ ਵਾਲਾ, ਇਹ ਬਰਨਾਲੇ ਵਾਲਾ, ਮੇਜਰ ਦਾ ਲਾਲੀ ਢੇਸੀ ਦਾ ਚਹੇਤਾ। ਓ ਬੱਲੇ ਬੱਲੇ ਬੱਲੇ, ਓ ਬੰਦੇ 'ਚ ਬੰਦਾ ਲੱਗ ਪਿਆ ਵੱਜਣ, ਬੰਦੇ 'ਚ ਬੰਦਾ ਲੱਗ ਪਿਆ ਵੱਜਣ। ਓ ਮੇਲਾ ਸਫਲ, ਮੇਲਾ ਸਫਲ।
ਮੇਲਾ।
ਮੇਜਰ ਬਾਈ ਹੋਰਾਂ ਨੇ, ਭਾਈ ਜਲੰਧਰ ਸਿੰਘ ਸਿੱਧੂ ਹੋਰਾਂ ਨੇ, ਆਓ ਸੱਦ ਲਏ, ਸੱਦ ਲਏ। ਆਏ ਹਾਏ ਹਾਏ, ਆਏ ਹਾਏ ਹਾਏ, ਓਏ ਹੋਏ ਹੋਏ ਹੋਏ। ਦਰਸ਼ਕ ਆਪੋ ਆਪਣੇ, ਆਪੋ ਆਪਣੇ ਢੰਗ ਦੇ ਨਾਲ ਲੰਡੇਕੇ ਦੇ ਕਬੱਡੀ ਕੱਪ ਦੇ ਉੱਤੇ।